ਸੁਖਬੀਰ ਸਿੰਘ ਬਾਦਲ ਨੇ ਕਿਹਾ, ਮੇਲਾ ਮਾਘੀ ਕਾਨਫਰੰਸ ਤੋਂ ਅਕਾਲੀ ਦਲ ਸ਼ੁਰੂ ਕਰੇਗਾ ਪੰਜਾਬ ਬਚਾਉਣ ਲਈ ਜੰਗ। ਸ਼੍ਰੀ ਮੁਕਤਸਰ ਸਾਹਿਬ ਵਿਖੇ ਸਾਬਕਾ ਵਿਧਾਇਕ ਕੰਵਰਜੀਤ ਸਿੰਘ ਰੋਜੀ ਬਰਕੰਦੀ ਦੇ ਨਿਵਾਸ ਵਿਖੇ ਦੁਪਹਿਰ ਕਰੀਬ ਤਿੰਨ ਵਜੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਕਾਲੀ ਦਲ ਖਤਮ ਨਹੀਂ ਹੋਇਆ, ਬਲਕਿ ਕੁਝ ਸਮਾਂ ਆਰਾਮ ਕਰਨ ਤੋਂ ਬਾਅਦ ਅਕਾਲੀ ਦਲ ਜਾਗ ਪਿਆ ਤੇ ਮੇਲਾ ਮਾਘੀ ਦੀ ਕਾਨਫਰੰਸ ਰਾਹੀਂ ਇੱਕ ਵੱਡੀ ਜੰਗ ਸ਼ੁਰੂ ਕਰਨ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਇੱਕ ਵਾਰ ਫਿਰ ਬਚਾਉਣ ਦੀ ਜ਼ਰੂਰਤ ਹੈ, ਪਰ ਇਸ ਨੂੰ ਇਕੱਲਾ ਸੁਖਬੀਰ ਬਾਦਲ ਨਹੀਂ ਬਚਾ ਸਕਦਾ, ਇਸ ਨੂੰ ਬਚਾਉਣ ਲਈ ਵਰਕਰਾਂ ਦਾ ਸਹਿਯੋਗ ਵੀ ਬਹੁਤ ਜ਼ਰੂਰੀ ਹੈ। ਅਕਾਲੀ ਦਲ ਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਜੰਗ ਲੜੀ ਹੈ ਤੇ ਲੜਦਾ ਰਹੇਗਾ। ਸੁਖਬੀਰ ਬਾਦਲ ਨੇ ਦਿਲ ਤੋਂ ਅਕਾਲੀ ਦਲ ਨੂੰ ਜਾਣਨ ਅਤੇ ਸਮਝਣ ਵਾਲੇ ਲੋਕਾਂ ਨੂੰ ਹੀ ਬੱਸਾਂ ਰਾਹੀਂ ਮੇਲਾ ਮਾਘੀ ਦੀ ਕਾਨਫਰੰਸ ਵਿੱਚ ਲੈ ਕੇ ਆਉਣ ਦੀ ਗੱਲ ਵੀ ਕਹੀ। ਇਸ ਮੌਕੇ ਤੇ ਸਾਬਕਾ ਵਿਧਾਇਕ ਕੰਵਰਜੀਤ ਸਿੰਘ ਰੋਜੀ ਬਰਕੰਦੀ, ਜ਼ਿਲ੍ਹਾ ਪ੍ਰਧਾਨ ਪ੍ਰੀਤਇੰਦਰ ਸਿੰਘ ਸੰਮੇਵਾਲੀ, ਸਾਬਕਾ ਸਕੱਤਰ ਜਗਜੀਤ ਸਿੰਘ ਬਰਾੜ ਹਨੀ ਫਤਨਵਾਲਾ, ਸ਼ਹਿਰੀ ਪ੍ਰਧਾਨ ਮਨਜਿੰਦਰ ਸਿੰਘ ਬਿੱਟੂ ਵੀ ਮੌਜੂਦ ਸਨ।
ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਵਾਂਗੂ ਆਪਾਂ ਮਾਘੀ ਦੇ ਮੇਲੇ ਤੇ ਆਪਾਂ ਅਕਾਲੀ ਦਲ ਇੱਕ ਇਤਿਹਾਸਿਕ ਕਾਨਫਰੰਸ ਕਰਦਾ ਕਿ ਕਿਵੇਂ ਆਪਣਾ ਪੰਜਾਬ ਪਿੱਛੇ ਰੁਲ ਗਿਆ। ਆ ਪੰਜਾਬ ਆਪਣਾ ਹੈ, ਜੇ ਇੱਥੇ ਬੁਰਾ ਹਾਲ ਹੁੰਦਾ ਤੇ ਨੁਕਸਾਨ ਆਪਣਾ ਹੁੰਦਾ। ਛੋਟੇ ਛੋਟੇ ਸੂਬੇ ਆਪਣੇ ਤੋਂ ਅੱਗੇ ਟੱਪ ਗਏ। ਆਪਾਂ ਬਗੈਰ ਸੋਚੇ ਸਮਝੇ ਝੂਠ ਦੇ, ਜਿਹੜਾ ਵੱਡਾ ਝੂਠ ਬੋਲਦਾ ਉਹਦੇ ਆਖੇ ਲੱਗ ਕੇ ਆਪਾਂ ਆਪਣੇ ਉਹ ਦਿਨ ਚੰਗੇ ਦਿਨ ਸੀ ਜਿਹੜੇ ਉਹ ਗਵਾ ਲਏ। ਅੱਜ ਹਾਲਾਤ ਕੀ ਹੈ? ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਏ, ਅਕਾਲੀ ਦਲ ਦੀ ਲੀਡਰਸ਼ਿਪ ਖਤਮ ਕੀਤੀ ਜਾਏ। ਕੋਈ ਵੀ ਟੱਪਦਾ, ਕੋਈ ਵੀ ਕਰਦਾ, ਕੱਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਵੱਡੇ ਬਾਦਲ ਸਾਹਿਬ ਦੇ ਖਿਲਾਫ, ਹੋਰ ਤੱਕ ਇੱਕ ਦੂਜੇ ਖਿਲਾਫ ਬੋਲਦੇ ਹੀ ਨਹੀਂ। ਵੱਡੇ ਬਾਦਲ ਸਾਹਿਬ ਨੇ ਤਕਰੀਬਨ ਸੱਤਰ ਸਾਲ ਸੇਵਾ ਕੀਤੀ ਪਾਰਟੀ ਦੀ, ਸੱਤਰ ਸਾਲ, ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਦੇਖੋ, ਇੱਕ ਇਨਸਾਨ ਨੇ ਸੱਤਰ ਸਾਲ ਦਿਲੋਂ ਕੀਤੀ ਸੇਵਾ।
ਐਂਡ ਮੁਕਤਸਰ ਵਾਲੇ ਤਾਂ ਜਾਣਦੇ ਆ ਕਿਹੋ ਜਿਹੇ ਸੰਬੰਧ ਸੀ ਤੁਹਾਡੇ ਹਰ ਘਰ ਨਾਲ ਸੰਬੰਧ। ਮੈਨੂੰ ਲੱਗਦਾ ਹੈ ਬਾਦਲ ਸਾਹਿਬ ਵਰਗੇ ਲੀਡਰ ਨਾ ਕੋਈ ਪੈਦਾ ਹੋਇਆ ਤੇ ਨਾ ਕੋਈ ਹੋ ਸਕਦਾ ਹੈ। ਉਹਨਾਂ 'ਚ ਦਿਲ 'ਚ ਬਸੇ ਸੀ ਲੋਕ, ਰਹਿੰਦੇ ਹੀ ਤੁਹਾਡੇ ਵਿੱਚ ਸੀ, ਰਹਿੰਦੇ ਹੀ ਪੰਜਾਬ ਸੀ।
ਵੀ ਅਸੀਂ ਸੁੱਤੇ ਰਹੀਏ, ਸੁਖਬੀਰ ਸਿੰਘ ਬਾਦਲ ਸਰਕਾਰ ਲੈ ਆਊਗਾ। ਆ ਨਹੀਂ ਆਉਣੀ ਬਈ। ਹਰ ਇੱਕ ਨੂੰ ਸੁਖਬੀਰ ਸਿੰਘ ਬਾਦਲ ਬਣਨਾ ਪੈਣਾ ਤੁਹਾਨੂੰ। ਅੱਡੀ ਚੋਟੀ ਦਾ ਜ਼ੋਰ ਲਾ ਲਓ, ਕਿਉਂਕਿ ਇਸ ਵਾਰੀ ਜਿਹੜੀ ਕਾਨਫਰੰਸ ਹੋਣੀ ਹੈ, ਉਸ ਕਾਨਫਰੰਸ ਨੇ ਤੁਹਾਡਾ ਮੁੱਢ ਵੱਢਣਾ।